ਪੰਜਾਬ ਦੇ ਪਿੰਡਾਂ 'ਚ ਸਿੱਖ ਲੱਭੋਗੇ ਤੇ ਸ਼ਾਇਦ ਇੱਕ ਵੀ ਨਾ ਲੱਭੇ। ਸੰਤ ਲਵੜਿਆਂ 'ਤੇ 10-10 ਮਿਲ ਜਾਣਗੇ। ਮੈਂ ਫਿਰ ਅਰਜ਼ ਕਰਾਂ 10,000 ਦੇ ਕਰੀਬ। ਮਨੁੱਖ ਬੈਠੇ ਹਉਣ ਮੰਦਰ, ਮਸਜਿਦ, ਗੁਰਦੁਆਰੇ 'ਚ ਇੱਕ ਜਗ੍ਹਾ ਸਵਾਲਦਾ ਹੈ। ਬਾਕੀ ਨਹੀਂ। ਕਦੇ ਹੀ ਨਹੀਂ ਆਉਂਦੇ। ਗਾਲਬਨ ਮੈਨੂੰ 48 ਸਾਲ ਕਥਾ ਕਰਦੇ ਹੋ ਗਏ ਨੇ। ਕਿਦਰੇ ਨੂੰ ਕਠੋਰ ਬਚਨ ਨਾ ਸਮਝ ਲੈਣਾ। ਮੈਂ ਬੜੇ ਅਨੁਭਵ ਦੇ ਆਧਾਰ ਤੇ ਕਹਿ ਰਿਹਾ ਹੋ ਸਕਦਾ ਹੈ ਮੇਰਾ ਅਨੁਭਵ ਗਲਤ ਹੋਵੇ ਐਸਾ ਮੇਰਾ ਦਾਵਾ ਵੀ ਨਹੀਂ ਕਿ ਮੇਰਾ ਅਨੁਭਵ ਠੀਕ ਹੋਵੇ ਪਰ ਜੋ ਮੈਂ ਆਕੜੇ ਪੇਸ਼ ਕਰ ਰਿਹਾ ਆ ਆਮ ਕਿਹ ਘਰੇ ਤਾਂ ਵੀ ਲੋਕਾਂ ਦੇ ਇਹ ਹੀ ਆਕੜੇ ਨੇ 10000 ਦੇ ਕਰੀਬ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਚਰਚ ਬੈਠੇ ਹੋਣ ਇੱਕ ਜਗ੍ਹਾ ਸੋ ਹੁੰਦਾ ਜਿਹਨੂੰ ਸਮਝ ਆਵੇ ਜੋ ਚਾਹੁੰਦੇ ਸੁਚੇਤ ਪਰਮਾਤਮਾ ਦੇ ਪ੍ਰਤੀ, ਧਰਮ ਦੇ ਪ੍ਰਤੀ ਜਾਗਦੇ ਹੈ। ਪਸ਼ੂ ਪਰਿਵਾਰ ਦੇ ਪ੍ਰਤੀ ਵੀ ਨਹੀਂ ਜਾਗਦੇ, ਉਹਨੂੰ ਪਰਿਵਾਰ ਦਾ ਵੀ ਨਹੀਂ ਪਤਾ। ਮਨੁੱਖ ਜਿਆਦਾ ਜਾਗਦੇ, ਤੈਨੂੰ ਪਰਿਵਾਰ ਦਾ ਪਤਾ ਚੱਲਦੇ ਹੈ। ਧੀ ਭੈਣ ਦਾ ਪਤਾ ਚੱਲਦੇ ਹੈ। ਮਾਮੇ, ਮਾਸੀਆਂ ਦਾ ਪਤਾ ਚੱਲ ਗਿਆ। ਦਾਦੀ, ਨਾਨੀ ਦਾ ਪਤਾ ਚੱਲ ਗਿਆ, ਸੱਸ ਸਹੁਰੇ ਦਾ ਪਤਾ ਚੱਲ ਗਿਆ, ਪਸ਼ੂ ਨੂੰ ਇਹ ਵੀ ਨਹੀਂ ਪਤਾ। ਜਿਆਦਾ ਜਾਗਦੇ ਪਰ ਮੈਂ ਅਰਜ਼ ਕਰਾਂ ਕਿ 10000 ਦੇ ਕਰੀਬ ਕਿਦਰੇ ਲੋਕੀ ਬੈਠੇ ਹਨ ਇੱਕ ਨੂੰ ਪਰਮਾਤਮਾ ਦਾ ਵੀ ਬੋਧ ਹੈ ਨਿਹਰਾ ਪਰਿਵਾਰ ਦਾ ਨਹੀਂ ਪਰਮਾਤਮਾ ਦਾ ਵੀ ਪਤਾ ਚੱਲਦਾ ਹੈ ਨਿਹਰੇ ਸੋਨੇ ਚਾਂਦੀ ਦਾ ਨਹੀਂ ਪ੍ਰਭੂ ਦਾ ਵੀ ਪਤਾ ਚੱਲਦਾ ਹੈ ਨਿਹਰਾ ਧਨ ਦਾ ਨਹੀਂ ਧਰਮ ਦਾ ਵੀ ਗਿਆਨ ਹੋ ਗਿਆ ਜਾਗ ਗਿਆ ਸੁਚੇਤ ਹੋ ਗਿਆ ਸਮਝ ਆ ਗਿਆ ਉਹ ਧਿਆਨ ਨਾਲ ਸੁਣਨਾ 10000 ਜਗਿਆ ਤੋਂ ਬੈਠੇ ਹਨ ਉਨਾ ਚ ਇੱਕ ਸਾਧੂ ਆਉਂਦਾ ਜਦੀ ਸੁਰਤ ਚੱਲ ਪਈ ਹੈ ਜਾਗ ਰਿਹਾ ਤੇ ਕਈ ਮਿਲਦੇ ਨੇ ਪਰ ਚੱਲਦੇ ਨਹੀਂ ਸਮੇਂ ਤੇ ਆਲੀ ਸਮੇਂ ਤੇ ਆ ਇੱਕ ਸਾਧੂ ਆਉਂਦਾ ਜੋ ਚੱਲ ਪਿਆ ਹੈ ਉਹਦੀ ਸੁਰਤ ਚੱਲ ਪਈ ਹੈ ਉਹਦਾ ਧਿਆਨ ਚੱਲ ਪਿਆ ਔਰ ਇਹ ਜ਼ਮੀਨੀ ਰਸਤਾ ਨਹੀਂ ਪਹਾੜੀ ਰਸਤਾ ਹੈ ਕਿ ਕੋ ਘਟ ਘਾਟੀ RAM ਕੀ ਪੈਂਚੜੇ ਉਹ ਕਵੀ ਮੁਖਤਸਰ ਬਹਿਲਕਾ 80000 ਦੇ ਕਰੀਬ ਕਿਦਰੇ ਸਾਧੂ ਬੈਠੇ ਹਵਨ ਤੋਂ ਇੱਕ ਖਾਲਸਾ ਹੁੰਦਾ ਹੈ ਇੱਕ ਸੰਤ ਹੁੰਦਾ ਹੈ ਇੱਕ ਬ੍ਰਹਮ ਗਿਆਨੀ ਹੁੰਦਾ ਹੈ ਬਾਕੀ ਨਹੀਂ ਇਸੇ ਸਾਬ ਨੇ ਨਾਲ ਕੋਈ ਕਰੋਨਾ ਵਿੱਚ ਟਿਕਲ ਸੰ ਕੋਈ ਕਰੋਨਾ ਵਿੱਚ ਟਿਕਰ ਖਾਲਸਾ ਕੋਟਣ ਵੇ ਨਾਨਕੋ ਨਾਰਾਇਣ ਜੈ ਚੇਤ ਜਣਾ ਖੜਾ ਖਾਲਸਾ ਨਹੀਂ ਨੇ ਪਤਨ ਈਸ਼ਵਰ ਬਰਦਾਸ਼ਤ ਕਰੋ ਬੇਗਨੇ ਜਣਾ ਖੜਾ ਸੰਭਰੋ گرمک ہوئے پچھانا جو جیو اگ جائیے یاترا کٹنوں کی جاری چڑائی چڑائی بکڑی چڑھائی اس چڑھائی نو کی عبور کریے اور خالصہ بنیے ਇਹ ਯੁਕਤੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਦੱਸਦੇ ਨੇ ਜਾਗਤ ਜੋਤ ਜਪੈ ਸਬਾਸਰ ਇਕ ਬਿਨਾ ਮੰਨ ਇੱਕ ਨਾ ਨੇ ਸ਼ਬਦ ਦੀਆਂ ਖੇਲੀਆਂ ਪੰਕਤੀਆਂ ਨੇ ਪੂਰਨ ਜੋਤ ਜਗੈ ਘਟਵੇ ਤਬ ਖਾਲਸ ਤਾਂ ਹੈ ਨਾ ਖਾਲਸ ਤਾਂ ਹੈ ਜਿਵੇਂ ਅਨੁਗੁਰ ਗੋਬਿੰਦ ਸਿੰਘ ਜੀ ਮਹਾਰਾਜ ਮੇਰੇ ਕੋਲ ਬਲਾ ਸਹਿ ਕਰਾਂਗੇ ਬਾਕੀ ਦੀ ਵਿਚਾਰਾਂ ਦਾਸ ਅਲ ਸ਼ਾਮ ਨੂੰ ਆਪ ਜੀ ਦੇ ਸਾਹਮਣੇ ਰੱਖੇਗਾ ਆਓ ਕਿਤਨਾ ਹਾ اپنا من بنا کے رکھنا کے بچار ہے سب کچھ چل رہا ہے سورج چند تارے پہاڑ پرتوی بنسپتی پشو پکشی سب چل رہے ہیں کتنے پہنچنا سب نے سنت ہونا ہے سب نے خالسا سب نے پرماتما سب نے ایشور ਉਹ ਈਸ਼ਵਰ ਜੋ ਨੈਚਲ ਹੈ ਪਰ ਇਹ ਸਾਰੇ ਚੰਚਲ ਨੇ ਚੱਲ ਰਹੇ ਨੇ ਚੱਲ ਰਹੇ ਨੇ ਚੱਲ ਰਹੇ ਨੇ ਜੋ ਚੱਲ ਰਹੇ ਹੈ ਚੱਲ ਰਹੇ ਹੈ ਚੰਚਲ ਜੋ ਟਿਕੇ ਹੋਇਆ ਹੈ ਨਹਿਚਲ ਚੰਚਲ ਦੀ ਯਾਤਰਾ ਨਹਿਚਲ ਦੀ ਤਰਫ ਕਿਸੇ ਜਨਮ ਦੇ ਸੰਪੂਰਨ ਹੋਵੇ ਕਿਉਂਕਿ ਮਨੁੱਖਾ ਜਨਮ ਮਿਲੇ ਹੀ ਹੈ ਨਹਿਚਲ ਦੇ ਚਲੀ ਨਾ ਹੋਵੇ ਬਸ ਹੈ ਔਰ ਇਹ ਯਾਤਰਾ ਕਿਵੇਂ ਸੰਪੂਰਨ ਹੋਵੇ ਹਨੂ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਬੈਨੂੰ ਸਮਰਪਤ ਰਹੇ ਨੇ ਆਪ ਅਸੇਸ ਬਖਸ਼ਣ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਰਥਾ ਦੇ ਇਸ ਪ੍ਰਕਰਨ ਨੂੰ ਅਨੇ ਕੋ ਨਾਲ ਦੇ ਅਨੁਭਵ ਦੇ ਮਤਲਬ ਗੁਰਮਤ ਆਸ਼ੇ ਦੇ ਬਤਾਲੋ ਪੜੇ ਸਾਹਮਣੇ ਲੜੀ ਵਾਲ ਹੋਰ ਸਭਾ ਬਾਕੀ ਵਿਚਾਰਾ ਕਲ ਸ਼ਾਮ ਨੂੰ ਦਿਨ ਦੇ ਸਮੇਂ ਲਈ ਪੁਰਾਮ ਰਖਿਆ ਗਿਆ ਰਸਤੋ ਯਾਰਾ ਉਹ ਦੇਵੇਂ ਸਤਿਗੁਰ ਨੇ ਕੋਈ ਰੁਚੀ ਬਣਾਈ ਤਾਂ ਕੋਈ ਹੋਰ ਪ੍ਰਕਰਨ ਸਵੇਰੇ ਪੜੇ ਸਾਹਮਣੇ ਕਰਮ ਕਰਾਂਗੇ ਉਹ ਇਸ ਸਮਾਪਤੀ ਸਾਰਿਆਂ ਦਾ ਹਾਰ ਦੇ ਤੌਰ ਤੇ ਪ੍ਰਾਰਥਨਾ ਅਕੀਆਮੈਂ ਬਲਤਸੀ ਪੇਰਾਤੰਦੋਂ ਨਿੰਦਰਸੀ ਸੋ 10 ਮੈਂ ਹਾਜ਼ਰੀ ਪਰ ਸਕਾਂਗਾ ਕਿ ਨਹੀਂ ਪਰ ਤੁਹਾਡੀ ਅਸੀਸ ਨੇ ਬੜੀ ਤਾਕਤਾਂ ਨੇ ਮੇਰਾ ਮਨ ਬਣਾਇਆ ਕਿਤਨੀ ਸੇਵਾ ਪ੍ਰਵਾਨ ਕਰ ਲੈਣੀ ਕਬਰ ਕਰਨੀ ਬਲਸੁਬਦੀ ਸ਼ਾ ਪਤੇ ਪ੍ਰਵਾਨ ਕਰਨੇ